ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਤੁਸੀਂ ਵੇਖ ਰਹੇ ਹੋ Sache Marg YouTube channel. ਇਸ ਚੈਨਲ ਤੇ ਤੁਹਾਨੂੰ ਹਰਮੋਨੀਅਮ ਦੇ ਸ਼ਬਦ ਸਿਖਾਏ ਜਾਂਦੇ ਹਨ, ਜੋ ਕਿ ਹਰ ਰੋਜ਼ ਨਵੇਂ ਤੋਂ ਨਵਾਂ ਸ਼ਬਦ ਇਸ ਚੈਨਲ ਤੇ ਤੁਹਾਨੂੰ ਸਿੱਖਣ ਨੂੰ ਮਿਲ ਸਕਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਹਜੇ ਤੱਕ ਨਹੀਂ ਕੀਤਾ, ਜਿਹੜੇ ਨਵੇਂ ਆ ਇਸ ਵੀਡੀਓ ਨੂੰ ਵੇਖ ਰਹੇ। ਤੇ ਇਹ ਵਾਲੀ ਵੀਡੀਓ ਜਿਹੜੀ ਆਪਾਂ ਅਪਲੋਡ ਕਰਦੇ ਹਾਂ ਸਵੇਰੇ 9 ਵਜੇ ਤੋਂ 12 ਵਜੇ ਦੇ ਵਿੱਚ ਵਿੱਚ ਆਪਾਂ ਅਪਲੋਡ ਕਰ ਦਿੰਦੇ ਹਾਂ ਨਵੇਂ ਸ਼ਬਦ ਦੀ। ਅੱਜ ਦਾ ਜਿਹੜਾ ਸ਼ਬਦ ਆ ਉਹ ਸਾਨੂੰ ਸਾਡੇ ਸਬਸਕ੍ਰਾਈਬਰਾਂ ਵੱਲੋਂ ਕਮੈਂਟ ਆਇਆ ਹੈ ਕਿ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਖਾਲਸਾ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਜੋ ਸ਼ਬਦ ਹੈ Gurmukh Jag Rahe Chuki Abimani Ram, ਇਹ ਵਾਲਾ ਹਰਮੋਨੀਅਮ ਤੇ ਪਲੇ ਕਰਕੇ ਦਿਖਾਓ ਕਿਵੇਂ ਸਿੱਖ ਸਕਦੇ ਹਾਂ। ਹੈ ਸ਼ਬਦ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਟਿਊਨ ਬਹੁਤ ਸੋਹਣੀ ਆ, ਪਰ ਹੈ ਬਹੁਤ ਔਖੀ ਹੈ। ਜਿਨ੍ਹਾਂ ਦਾ ਗਲਾ ਖੁੱਲ੍ਹਾ ਵਾ, ਮਤਲਬ ਵੀ ਉੱਚਾ ਬੋਲਦੇ ਜਾਂ ਰਿਆਜ਼ ਜ਼ਿਆਦਾ ਵਾ, ਉਹ ਸ਼ਬਦ ਇਹ ਵਾਲਾ ਪੜ੍ਹ ਸਕਦੇ ਨੇ। ਕਿਉਂਕਿ ਅੱਜ ਜਿਹੜਾ ਇਹ ਆਪਾਂ ਸਕੇਲ ਚੂਜ਼ ਕੀਤਾ ਵਾ ਉਹ ਸੇਮ ਆਪਾਂ ਭਾਈ ਜੁਝਾਰ ਸਿੰਘ ਜੀ ਵਾਲਾ ਰੱਖਿਆ ਵਾ, ਦੂਜਾ ਗਾਲਾ ਮੇਲ ਸਕੇਲ, ਦੂਜਾ ਗਾਲਾ ਉੱਦਾਂ ਆਪਾਂ ਪਹਿਲੇ ਗਾਲੇ ਤੋਂ ਪੜ੍ਹਦੇ ਹਾਂ। ਅਤੇ ਆਹ ਤਾਂ ਤੁਹਾਨੂੰ ਪਤਾ ਹੀ ਆ ਜਿਹੜੇ ਥੱਲੇ ਵਾਲੇ ਇੱਥੋਂ ਜਿਹੜੇ ਫੀਮੇਲ ਸਕੇਲ ਇੱਥੋਂ ਸ਼ੁਰੂ ਹੁੰਦੇ, ਉੱਦਾਂ ਮੇਲ ਸਕੇਲ ਇੱਥੋਂ ਸ਼ੁਰੂ ਹੁੰਦੇ ਆ। ਆਪਾਂ ਦੂਜੇ ਗਾਲੇ ਤੋਂ ਅੱਜ ਪੜ੍ਹਾਂਗੇ ਅਤੇ ਸ਼ਬਦ ਜਿਹੜਾ ਘੱਟੋ ਘੱਟ ਇੱਥੋਂ ਤੱਕ ਅੰਤਰਾ ਅਤੇ ਅਸਥਾਈ ਇੱਥੋਂ ਤੱਕ ਜਾਂਦੀ ਰਹੂਗੀ। ਜ਼ਿਆਦਾ ਮੋਸਟਲੀ ਇੰਨੇ ਹਿੱਸੇ ਦਾ ਹੀ ਕੰਮ ਆ। ਅਤੇ ਮੇਰਾ ਗਲਾ ਇੱਥੇ ਕੰਮ ਨਹੀਂ ਜ਼ਿਆਦਾ ਕਰਦਾ ਕਿਉਂਕਿ ਮੇਰਾ ਜ਼ਿਆਦਾ ਇੱਥੋਂ ਤੱਕ ਹੀ ਰਹਿੰਦੀ ਆਵਾਜ਼ ਕੰਫਰਟੇਬਲ, ਪਰ ਮੈਂ ਕੋਸ਼ਿਸ਼ ਕਰਾਂਗਾ ਵੀ ਜ਼ਿਆਦਾ ਮੈਂ ਲਾਊਡ ਨਾ ਬੋਲਾਂ, ਪਰ ਸੇਮ ਸੁਰ 'ਤੇ ਰਹਿ ਕੇ ਤੁਹਾਨੂੰ ਮੈਂ ਸਿਖਾਵਾਂ। ਅਤੇ ਮੈਂ ਉਮੀਦ ਕਰਾਂਗਾ ਤੁਸੀਂ ਇਸ ਚੀਜ਼ ਨੂੰ ਸਮਝ ਸਕੋਗੇ, ਕਿਉਂਕਿ ਮੇਰਾ ਗਲਾ ਇੱਥੋਂ ਤੱਕ ਜਾਣ ਲੱਗਿਆ ਨਾ ਆਵਾਜ਼ ਮੇਰੀ ਖਰਾਬ ਹੋ ਜਾਂਦੀ ਹੈ, ਨਾਲ ਮੇਰੇ ਕੋਲ ਬੋਲਿਆ ਨਹੀਂ ਜਾਂਦਾ ਪ੍ਰੋਪਰ। ਅਤੇ ਮੈਂ ਨਹੀਂ ਚਾਹੁੰਦਾ ਵੀ ਗਲਤ ਤਰੀਕੇ ਨਾਲ ਮੈਂ ਤੁਹਾਨੂੰ ਆਪਣੀ ਵੀਡੀਓ ਬਣਾ ਕੇ ਇੱਥੇ ਪ੍ਰੈਜੈਂਟ ਕਰਾਂ ਜਾਂ ਹੈ ਨਾ ਪੇਸ਼ ਕਰਾਂ। ਸੋ ਜਿੰਨਾ ਕੰਫਰਟੇਬਲ ਹੋ ਸਕਦਾ ਮੈਂ ਉਨਾ ਕੰਫਰਟੇਬਲ ਹੋ ਕੇ ਤੁਹਾਡੇ ਨਾਲ ਰਹਿ ਕੇ ਆਪਾਂ ਸੌਖੇ ਤਰੀਕੇ ਨਾਲ ਸਿੱਖ ਸਕਦੇ ਹਾਂ। ਬਸ ਇਹ ਆ ਵੀ ਜਿਨ੍ਹਾਂ ਦਾ ਰਿਆਜ਼ ਵੱਧ ਵਾ ਉਹ ਬਹੁਤ ਵਧੀਆ ਇੱਥੇ ਪਲੇਅ ਕਰ ਸਕਦੇ। ਸੇਮ ਆਪਾਂ ਉਹੀ ਟਿਊਨਾਂ 'ਤੇ ਕਰਨ ਲੱਗੇ ਜਿੱਥੋਂ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲੇ ਸ਼ਬਦ ਪੜ੍ਹਦੇ ਨੇ, Gurmukh Jag Rahe Chuki Abimani Ram. ਸਭ ਤੋਂ ਪਹਿਲੇ ਆਪਾਂ ਅੰਤਰਾ ਜੋ ਅਸਥਾਈ ਆ ਉਹ ਪੜ੍ਹਾਂਗੇ। ਮੇਨ ਕਾਲਾ ਇਹ ਆ, ਦੂਜਾ ਗਲਾ ਇੱਥੋਂ ਸ਼ੁਰੂ ਹੋਣਾ। ਇਹਦਾ ਦੂਜਾ ਗਾਲਾ ਮੈਂ ਤਾਂ ਕਿਹਾ ਕਿਉਂਕਿ ਜਿਹੜੀਆਂ ਇਹਦੀਆਂ ਜਿਹੜਾ ਬੇਸ ਹੁੰਦਾ ਵਾ ਉਹ ਇਹਦੇ ਨਾਲ ਹੀ ਕਨੈਕਟਡ ਹੁੰਦਾ ਵਾ, ਪਰ ਇੱਥੋਂ ਹੀ ਇਹੋ ਸੁਰਾਂ 'ਤੇ ਰਹਿ ਕੇ ਸਾਰਾ ਮਤਲਬ ਵੀ ਹਰਮੋਨੀਅਮ ਆਪਾਂ ਸ਼ਬਦ ਜਿਹੜਾ ਉਹ ਪਲੇਅ ਕਰਨਾ ਵਾ। ਚਲੋ ਤੁਹਾਨੂੰ ਮੈਂ ਪਲੇਅ ਕਰਕੇ ਦੱਸਦਾ ਕਿੱਦਾਂ ਮੈਂ ਕੀਤਾ। Gurmukh Jag Rahe ਤੁਸੀਂ ਅੰਦਾਜ਼ਾ ਲਾ ਸਕਦੇ ਕਿੰਨਾ ਉੱਚਾ ਪੜ੍ਹਨਾ ਪੈਣਾ। ਇਸ ਕਰਕੇ ਮੈਂ ਇਹ ਵਾਲੇ ਸਕੇਲ ਤੋਂ ਹੀ ਇੱਕ ਹਿਸਾਬ ਦਾ ਮਤਲਬ ਵੀ ਇਹ ਵਾਲੀਆਂ ਸੁਰਾਂ 'ਤੇ ਹੀ ਬੋਲਣ ਦੀ ਕੋਸ਼ਿਸ਼ ਕੀਤੀ ਆ। ਜੇ ਮੇਰੀ ਆਵਾਜ਼ ਵੇਖੀ ਜਾਏ ਮੈਂ ਕਿੱਥੋਂ ਬੋਲਣਾ, ਉਹ ਇੱਥੋਂ ਬੋਲਣਾ ਗੁਰ ਵੇਖਿਓ ਜਿਵੇਂ ਇੱਦਾਂ, ਕਿਉਂਕਿ ਇਹ ਫਿਰ ਬਹੁਤ ਜ਼ਿਆਦਾ ਥੱਲੇ ਹੋ ਜਾਂਦਾ ਜਿੱਥੋਂ ਫੀਮੇਲ ਸਕੇਲ ਆ ਅਤੇ ਮੇਲ ਸਕੇਲ ਉੱਦਾਂ ਮਤਲਬ ਵੀ ਉੱਚਾ ਪੜ੍ਹਨਾ ਪੈਂਦਾ ਵਾ। ਫਿਰ ਵੀ ਮੈਂ ਤੁਹਾਨੂੰ ਇੱਕ ਡੈਮੋ ਦੇ ਤੌਰ 'ਤੇ ਦੱਸ ਸਕਦਾ ਕਿੱਦਾਂ ਨੀਵਾਂ ਕਿੰਨਾ ਮਤਲਬ ਵੀ ਨਿੱਕੀ ਸੁਰ 'ਤੇ ਆ ਇਹ। Gurmukh Jag Rahe। ਹੁਣ ਇਹ ਮੈਂ ਤਾਂ ਕਰਕੇ ਲਾਊਡ ਉੱਧਰੋਂ ਕੀਤਾ ਕਿਉਂਕਿ ਜਿਹੜਾ ਮੇਲ ਸਕੇਲ ਦੇ ਹਿਸਾਬ ਨਾਲ। ਇੱਕ ਵਾਰੀ ਫੇਰ ਮੈਂ ਉੱਦਾਂ ਹੀ ਪੜ੍ਹ ਕੇ ਸੁਣਾਉਂਦਾ ਵਾਂ, ਹੈ ਸੇਮ ਉੱਦਾਂ ਹੀ ਆ। Gurmukh Jag Rahe Chuki Abhimani Ram। ਹੁਣ ਇਹਦੇ ਵਿੱਚ ਮੈਂ ਆਪਣੀ ਆਵਾਜ਼ ਜਿਹੜੀ ਆ ਇੱਥੋਂ ਜੇ ਤੁਹਾਨੂੰ ਦੱਸਿਆ ਸਟਾਰਟਿੰਗ 'ਚ ਮੇਰਾ ਇੱਥੋਂ ਤੱਕ ਗਲਾ ਥੋੜ੍ਹਾ ਜਿਹਾ ਕੰਫਰਟੇਬਲ ਹੋ ਜਾਂਦਾ। ਮੈਂ ਫਿਰ ਇੱਥੋਂ ਉਹੀ ਸੁਰਾਂ 'ਤੇ ਜਿਹੜੀਆਂ ਐਗਜ਼ੈਕਟ ਆ ਉੱਥੇ ਪੜ੍ਹਨਾ ਸ਼ੁਰੂ ਕੀਤਾ, ਕਿਉਂਕਿ ਇਹ ਬਹੁਤ ਜ਼ਿਆਦੀਆਂ ਔਖੀਆਂ ਹੋ ਜਾਂਦੀਆਂ ਮੇਰੇ ਵਾਸਤੇ। ਸੋ ਤੁਸੀਂ ਅੰਦਾਜ਼ਾ ਲਾ ਲਿਓ, ਇੱਥੋਂ ਥੋੜ੍ਹਾ ਆਈਡੀਆ ਲੈ ਲਿਓ ਅਤੇ ਸੇਮ ਇੱਦਾਂ ਹੀ ਪੜ੍ਹਿਆ ਜਾਵੇਗਾ। ਇੱਕ ਵਾਰੀ ਫੇਰ ਤੋਂ ਪੜ੍ਹਦੇ, ਬੜਾ ਵਧੀਆ ਸ਼ਬਦ ਆ, ਵੀਡੀਓ ਨੂੰ ਪੂਰਾ ਵੇਖਿਓ। Gurmukh Jag Rahe Chuki Abhimani Ram। ਅਨ ਦਿਨ ਪੋਰ ਪਿਆ, ਅਨ ਦਿਨ ਪੋਰ ਪਿਆ, ਸਾਚ ਸਮਾਨੀ ਰਾਮ, ਸਾਚ ਸਮਾਨੀ ਰਾਮ, ਚੁਕੀ ਅਭਿਮਾਨੀ ਰਾਮ। ਜਦੋਂ ਤਬਲੇ ਦੇ ਨਾਲ ਪਲੇ ਕਰੋਗੇ ਨਾ ਤੇ ਉਦੋਂ ਹੋਰ ਹੀ ਬੜਾ ਮਤਲਬ ਵੀ ਬੜਾ ਵਧੀਆ ਸ਼ਬਦ ਪੜ੍ਹਿਆ ਜਾਣਾ। ਮਾਫੀ ਚਾਹੁੰਦੇ ਹਾਂ ਕਿਉਂਕਿ ਕਈ ਸਬਸਕ੍ਰਾਈਬਰ ਸਾਡੇ ਜਿਹੜੇ ਖਾਸ ਉਹ ਵੀ ਕਹਿੰਦੇ ਆ ਵੀ ਨਾਲ ਜਿਹੜੇ ਜੋ ਸ਼ਬਦ ਪੜ੍ਹਦੇ ਨਾਲ ਤਬਲਾ ਜ਼ਰੂਰ ਪਲੇ ਕਰਿਆ ਕਰੋ। ਪਰ ਉਹ ਚਲੋ ਤੁਹਾਡੀ ਗੱਲ ਠੀਕ ਆ, ਉਹ ਵੀ ਜ਼ਰੂਰ ਕਰਿਆ ਕਰਾਂਗੇ, ਪਰ ਮੈਂ ਚਾਹੁੰਦਾ ਵਾਂ ਵੀ ਤੁਹਾਨੂੰ ਥੋੜ੍ਹਾ ਇੱਦਾਂ ਬੇਸਿਕ ਜਿਹਾ ਇੱਦਾਂ ਦੱਸਿਆ ਜਾਵੇ, ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਨਾ ਡੈਮੋ ਜੀ ਬਾਅਦ 'ਚ ਵੀ ਦੇਣੀ ਪੈਂਦੀ। ਚਲੋ ਉਹਦੀ ਉਹ ਸਬਜੈਕਟ ਬਾਅਦ 'ਚ ਉਹ ਵੀ ਕਰਾਂਗੇ ਕਿਸੇ ਦਿਨ, ਤੁਹਾਨੂੰ ਲੈ ਕੇ ਆਉਂਦੇ ਰਵਾਂਗੇ ਉੱਦਾਂ ਦੀ ਵੀਡੀਓ ਵੀ। ਪਰ ਹੁਣ ਆਪਾਂ ਸਥਾਈ ਦੀ ਗੱਲ ਕਰਦੇ ਹਾਂ। ਇੱਕ ਵਾਰੀ ਫੇਰ ਤੋਂ ਇਹ ਵਾਲਾ ਪੜ੍ਹ ਕੇ ਵੇਖ ਲੈਂਦੇ ਇੱਕ ਵਾਰੀ। ਅਨ ਦਿਨ ਪੋਰ ਪਿਆ, ਅਨ ਦਿਨ ਪੋਰ ਪਿਆ, ਸਾਚ ਸਮਾਨੀ ਰਾਮ, ਸਾਚ ਸਮਾਨੀ ਰਾਮ, ਚੁਕੀ ਅਭਿਮਾਨੀ ਰਾਮ। Gurmukh Jag Rahe Chuki Abhimani Ram. ਮੈਂ ਉਮੀਦ ਕਰਦਾ ਤੁਹਾਨੂੰ ਇਹ ਜਿਹੜਾ ਅਸਥਾਈ ਹੈ ਸ਼ਬਦ ਦੀ ਉਹ ਤੁਹਾਨੂੰ ਪਤਾ ਲੱਗ ਗਈ ਹੋਊਗੀ। ਹੁਣ ਆਪਾਂ ਅੰਤਰਾ ਪੜਾਂਗੇ, ਅੰਤਰਾ ਵੇਖਿਓ। ਸਾਚ ਸਮਾਨੀ ਗੁਰਮੁਖ ਪਾਨੀ, ਸਾਚ ਸਮਾਨੀ ਗੁਰਮੁਖ ਪਾਨੀ। ਇਹ ਜਿਹੜੀ ਸਥਾਈ ਤੁਹਾਨੂੰ ਦੱਸਦੇ ਵਾਂ, ਇਹ ਸੌਰੀ ਅੰਤਰਾ ਜਿਹੜਾ ਦੱਸਦੇ ਵਾਂ, ਇਹ ਭਾਈ ਸਾਹਿਬ ਭਾਈ ਜੁਝਾਰ ਸਿੰਘ ਦਾ ਥੋੜ੍ਹਾ ਜਿਹਾ ਇੱਥੋਂ ਹੋਰ ਸਟਾਈਲ ਦਾ ਆਪਾਂ ਥੋੜ੍ਹਾ ਜਿਹਾ ਨਾ ਚੇਂਜ ਕੀਤਾ ਇਹਨੂੰ। ਫਿਰ ਲਿਖਿਆ ਕਰੀ, ਸਾਚ ਸਮਾਨੀ ਗੁਰਮੁਖ ਪਾਨੀ। ਇਹ ਜਦੋਂ ਇੰਨਾ ਪੜ੍ਹ ਲਿਆ, ਉਹ ਤੋਂ ਬਾਅਦ ਅਗਲੀ ਸੁਰ ਇੱਥੋਂ ਚੁੱਕਣੀ ਹੈ। ਗੁਰਮੁਖ ਸਾਬਤ ਜਾਗੇ, ਗੁਰਮੁਖ ਸਾਬਤ ਜਾਗੇ। ਫਿਰ ਅਗਲੀ ਜਿਹੜੀ ਲਾਈਨ ਅਗਲੀ ਤੁਕ ਆ ਉਹ ਇੱਥੋਂ, ਸਾਚ ਸਾਚ ਨਾਮ ਅੰਮ੍ਰਿਤ ਗੁਰ ਦੀਆ। ਫਿਰ ਇੱਕ ਵਾਰ ਲਿਖਿਆ, ਸਾਚ ਨਾਮ ਅੰਮ੍ਰਿਤ ਗੁਰ ਦੀਆ, ਹਰ ਚਰਨੀ ਲਿਵ ਲਾਗੇ, ਹਰ ਚਰਨੀ ਲਿਵ ਲਾਗੇ, ਚੁਕੀ ਅਭਿਮਾਨੀ ਰਾਮ। ਗੁਰਮੁਖ ਜਾਗ ਰਹੇ ਚੁਕੀ ਅਭਿਮਾਨੀ ਰਾਮ। ਸ਼ਬਦ ਬਹੁਤ ਹੀ ਸੋਹਣਾ ਹੈ, ਪਰ ਮਾਫੀ ਚਾਹੁੰਦਾ ਮੇਰਾ ਗਲਾ ਇੱਥੋਂ ਤੱਕ ਨਹੀਂ ਕੰਮ ਕਰਦਾ। ਤੁਸੀਂ ਵੇਖਿਆ ਵੀ ਹੋਊਗਾ ਵੀਡੀਓ ਦੇ ਵਿੱਚ, ਮੈਂ ਇੱਥੋਂ ਤੱਕ ਹੀ ਇੰਨਾ ਕਿ ਬੜੀ ਮੁਸ਼ਕਲ ਖਿੱਚ ਬੋਲਿਆ ਜਾਂਦਾ ਮੇਰੇ ਕੋਲੋਂ। ਅਤੇ ਸ਼ਬਦ ਪੜ੍ਹਦਿਆਂ ਜੇ ਹੋਈਆਂ ਗਲਤੀਆਂ ਵਾ ਉਹਨੂੰ ਮਾਫ ਕਰ ਦਿਓ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਸਾਫ਼ ਸੁਥਰਾ ਪੜ੍ਹਨ ਦੀ ਕੋਸ਼ਿਸ਼ ਕਰਾਂਗੇ ਅਤੇ ਨਾਲ ਹੋਰ ਵੀ ਤੁਹਾਨੂੰ ਵਧੀਆ ਵਧੀਆ ਤਰੀਕੇ ਨਾਲ ਸਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ ਉਹਨਾਂ ਦਾ ਧੰਨਵਾਦ। ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕੱਲ੍ਹ ਠੀਕ 9 ਵਜੇ ਤੋਂ 12 ਵਜੇ ਦੇ ਵਿੱਚ ਵਿੱਚ ਨਵੀਂ ਵੀਡੀਓ ਆਵੇਗੀ ਇਸ ਚੈਨਲ 'ਤੇ। ਧੰਨਵਾਦ ਜੀ।